ਕਹਿੰਦੇ ਕੌਣ ਹੈ?
ਧੱਕਾ ਲਾ ਦਈਏ, ਧੱਕਾ ਲਾ ਦਈਏ।
ਰੋਕ ਦੇ ਭਾਈ, ਲੈ ਚੱਕੋ ਓਏ, ਚੱਲੀਏ।
ਤੁਸੀਂ ਐਂ ਕਰੋ, ਆ ਜਾਓ ਤੁਸੀਂ ਵੀ ਇੱਥੇ ਆ ਜਾ।
ਨਾ ਨਾ ਬਸ।
ਅਸੀਂ ਤਾਂ ਇਸੇ ਤੇ ਆਵਾਂਗੇ, ਉਹ ਆਪਾਂ ਤਾਂ ਇਸੇ ਤੇ ਹੀ ਜਾਵਾਂਗੇ।
ਬਾਈ ਟਾਟਾ।
ਬਾਈ ਟਾਟਾ ਬਾਈ ਦਾ ਆ ਗਿਆ।
ਠੀਕ ਆ ਠੀਕ ਆ, ਆ ਤੇਰੇ ਸਾਥ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਜਾਣਾ ਜੀ ਹੰਡਿਆਏ ਆਊਟਲੈਟ ਦੇ ਵਿੱਚ, ਤੇ ਕਰਨ ਹੋਰੇ ਆਪਣੇ ਨਾਲ ਨੇ। ਆਪਾਂ ਉਹਨਾਂ ਨੂੰ ਕਿਹਾ ਸੀ ਵੀ ਇੱਕ ਗੱਡੀ ਲੈ ਚੱਲਦੇ ਆਂ, ਪੰਜ ਛੇ ਜਾਣੇ ਜਿਹੜੇ ਵੀ ਹੋਵਾਂਗੇ ਆਪਾਂ ਗੱਡੀ 'ਚ ਬਹਿ ਕੇ ਵਗ ਜਾਂਗੇ। ਪਰ ਤੁਹਾਨੂੰ ਪਤਾ ਉਹਨਾਂ ਦਾ ਆਈ ਵਾਰ ਹਰੇਕ ਗੱਲ 'ਚ ਕੋਈ ਨਾ ਕੋਈ ਗਰਾਰੀ ਉਹਨਾਂ ਦੀ ਹੁੰਦੀ ਆ। ਕਹਿੰਦੇ ਜੀਪ ਤੇ ਜਾਣਾ, ਪਿੱਦੇ ਨੇ ਲਈ ਦੀ ਜੀਪ, ਕਹਿੰਦੇ ਜੀਪ ਚੱਕ ਕੇ ਲਿਆਉਂਦੀ ਵੀ ਜੀਪ 'ਚ ਬਹਿ ਕੇ ਜਾਵਾਂਗੇ। ਤਾਂ ਹੁਣ ਅਸੀਂ ਚੱਲੇ ਜੀ ਚੱਠੇ ਜੀਪ ਚੱਕਣ ਪਿੱਦੇ ਦੇ ਘਰੋਂ। ਤੇ ਬਣੇ ਰਹੋ ਬਲੌਗ ਦੇ ਐਂਡ ਤੱਕ। ਜੇ ਬਲੌਗ ਵੱਡਾ ਹੋ ਗਿਆ ਤਾਂ ਅਸੀਂ ਦੋ ਪਾਰਟ ਕਰ ਦਾਂਗੇ, ਨਹੀਂ ਇੱਕ ਜੀ ਪੂਰਾ ਆ ਜਾਊਗਾ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਆ ਗਏ ਮੈਨੂੰ ਲੱਗਦਾ।
Pankaj
ਉਹ ਕਿਉਂ ਰੌਲਾ ਪਾਇਆ ਓਏ? ਹਾਂ,
ਚਲੋ ਚੱਠੇ ਚੱਠੇ ਜੀਪ ਲਿਆਵਾਂਗੇ।
ਕਿੱਥੇ ਚੱਠੇਗੀ ਐ? ਕਿਹੜੀ ਜੀਪ? ਉਹਦਾ ਜਵਾਬ ਦੇ ਗਏ, ਕਹਿੰਦੇ ਪਿੱਦੇ ਨੂੰ ਲੈਣ ਜਾਣਾ ਦਿੱਲੀ ਜੀਪ ਤੇ।
ਐਂ ਕਰੋ, ਹਾਂ ਜੀਪ ਤੇ ਐ ਐ ਹੁਣ ਨੀ ਫਿਰ ਅੜੀ ਚ ਲਿਆਵਾਂਗੇ ਵੀ ਅਸੀਂ।
ਜੀਪ ਤੇ ਫੁੱਲ ਲਾ ਕੇ ਜਾਣਗੇ ਨਵੀਂ।
ਹਾਂ, ਟਰੈਕਟਰ ਵੇਚ ਦਾਂਗੇ, ਐਡਾ ਜੀ ਨਹੀਂ ਤਵੀਆਂ ਉਹਦੇ ਮਗਰ ਪਾ ਲਿਆ ਕਰਾਂਗੇ।
ਐਡਾ ਸੀਨ ਨਹੀਂ ਹੈਗਾ, ਸਹੀ ਗੱਲ ਆ। ਜਾਣਾ ਕਿੱਥੇ ਅੱਜ? ਧੁੱਪ ਬੜੀ ਚੜ ਗਈ, ਮੈਂ ਕਹਿਣਾ ਰਹਿਣ ਦੋ ਯਾਰ, ਰਹਿਣ ਦੋ, ਮੈਂ ਕਹਿਣਾ ਛੱਡੋ ਭਰਾ।
ਹੱਥ ਨੇ ਚੱਲਾਂਗੇ ਆਊਟਰ ਲਿਸਟ ਉਹ ਲਿਆ ਕੇ। ਨਹੀਂ ਨਹੀਂ, ਉਹ ਚ ਲਿਆ ਕੇ ਉਹਨੂੰ ਟਰੈਕਟਰ ਡੈਕ ਧਰ ਦਿਓ ਚ ਅੱਜ, ਫਿਰ ਲਾ ਲਾਂਗੇ ਆਪਦਾ।
ਹਾਂ ਜਾਣਾ, ਡੈਕ ਤਾਂ ਚੱਲਦਾ ਨਹੀਂ ਉਹ ਜਾ।
ਆਪਾਂ ਆਪਦਾ ਧਰ ਲਾਂਗੇ।
ਚੱਲ ਲੈ ਕੇ ਆਈਏ ਭਰਾ, ਚਲੋ ਓਏ ਤੋਰ।
ਨਹੀਂ ਮਾਰਸ਼ਲ ਜਿਹੜਾ ਰੀਜਨਲ ਮਾਰਸ਼ਲ ਆ ਮੇਰੇ ਵਾਲਾ, ਉਹ ਤੂੰ ਆ ਯਾਰ ਮੇਰੇ ਨਾਲ ਮੱਥਾ ਨਾ ਮਾਰ, ਜਦੋਂ ਮੈਂ ਕੇਰਾਂ ਕਮੈਂਟ ਮੈਂਟ ਕਰਤੀ ਤਾਂ ਕਰ।
ਮੈਂ ਕਹਿਣਾ ਧੁੱਪ ਆ ਗਈ, ਹੱਥ ਨਾਲ ਚੱਕ ਲਿਆਵਾਂਗੇ, ਮੰਨ ਲਾ ਗੱਲ। ਹਾਂ ਚੱਲ ਫਿਰ, ਚਲੋ ਰੀਪੂ।
ਮੇਰਾ ਕੈਮਰਾ ਮੇਰੇ ਮੂੰਹ ਤੋਂ ਐਡੀ ਦੂਰ ਰੱਖਿਆ ਗਿਆ।
ਚੰਗਾ। ਸਰਦਾਰ ਬੂਟਾ ਸਿੰਘ ਜੀ ਵਾਰੀਆ, ਉਹਨਾਂ ਦੀ ਕੋਠੀ ਹੈ, ਪਹਿਲਾਂ ਵਾਲਾ ਘਰ ਆ ਉਹਨਾਂ ਦਾ।
ਸੀਸੀਟੀਵੀ ਦਿਖਾ।
ਚੱਲ ਚੱਲ ਚੱਲ, ਪੂਰੀ ਖੜਾਲਾ, ਮੈਂ ਕਹਿਣਾ ਗੇਟ 'ਚ ਛਾਵਾਂ ਉਰੇ ਰੋਕ ਦੇ।
ਪੂਰੀ ਖੜਾ ਲਾ ਓਏ।
A few minutes later.
ਕਹਿੰਦੇ ਕੌਣ ਹੈ? ਕਹਿੰਦੇ ਹੰਮੂ ਆ ਮੇਰੇ ਪੰਜਾਬੀ ਵੀਰਿਓ। ਚੱਲ ਓਏ ਨਾਲੇ ਚੱਲ, ਮੈਂ ਤਾਂ ਕਹਿਣਾ।
ਨਾ ਨਾ, ਅਸੀਂ ਕੰਮ ਕੁੰਮ ਕਰਨਾ ਨੇ ਕਰਨੇ ਨੇ
ਹਾਂ ਕੀ ਕੰਮ ਕਰੇਂਗਾ ਅੱਜ? ਸੱਚੀ ਸੱਚੀ ਦੱਸੀ ਕੀ ਕੰਮ ਕਰਦਾ ਸਾਰੇ ਦਿਨ ਚ?
ਕੰਮ ਦਾ ਕੋਈ ਨਹੀਂ ਕਰਨੇ ਨੇ ਜੀ ਕੰਮ।
ਆਇਆ ਕਿੱਥੋਂ ਤੂੰ? ਸੱਚੀ ਸੱਚੀ ਦੱਸ।
ਅੜੀ ਸਰ ਤੋਂ।
ਜਹਾਜ਼ ਚੜ੍ਹਿਆ?
ਨਾ ਨਾ ਨਾ, ਇਹਦਾ ਊਂ ਮੱਥਾ ਟੇਕਣ ਗਏ ਤਾਂ ਸੰਗਰਾਂਦ ਕਰਕੇ।
ਹਾਂ ਠੀਕ ਆ, ਅੱਜ ਸੰਗਰਾਂਦ ਦਾ।
ਹੂੰ।
ਅਸੀਂ ਚੱਲ ਚੱਲੀਏ, ਮੈਂ ਕਹਿਣਾ ਪਿੰਡ ਤੱਕ ਤਾਂ ਚੱਲ।
ਨਾ ਨਾ, ਤੁਸੀਂ ਜਾਇਓ, ਮੈਂ ਤਾਂ ਹੁਣ ਆ ਕੇ ਤਾਂ ਖੜਾ ਯਾਰ।
ਬਰਨਾਲੇ ਚੱਲੇਗਾ ਹੱਥ ਨੇ? ਆਊਟਲੈਟ ਆਊਟਲੈਟ ਜਾਣਾ ਬ్రో, ਇਹ ਚ ਆਊਟਲੈਟ ਚ ਬਣਾ ਕੇ ਲਿਆਉਣਾ ਬਲੌਗ, ਚਿੱਟੇ ਚਾਦਰੇ ਲਾ ਕੇ ਕੁੜਤੇ ਪਾ ਕੇ ਫੇਰ ਜਾਵਾਂਗੇ।
ਕਾਹ ਵਾਸਤੇ ਕਾਹ ਵਾਸਤੇ ਤੁਸੀਂ ਜਾਓ,
ਉਹ ਖੜੀ ਆਪਣੀ ਮੰਡੀਰ ਜਿਹੜੀ ਜਾਊ ਨਾਲ। ਉਹ ਬੱਚੀ
ਲੈ ਜਾਓ। ਕਿਉਂ ਬਈ, ਕੀ ਹਾਲ ਆ? ਵਧੀਆ ਜੀ।
ਪਰਲੇ ਨੂੰ ਜਾਣਦਾ ਕੌਣ ਆ?
ਨਾਮ ਦੱਸ ਉਹਦਾ।
ਕੌੜੀ ਵਾਲਾ।
ਹਾਂ, ਦੁਨੀਆ ਜਾਣਦੀ ਇਹਨੂੰ ਚੋਬਰ ਨੂੰ। ਚਲੋ ਆ ਜਾ, ਉਰਾਂ ਕਰ ਲਾ ਲੋਹਾ।
ਡੈਕ ਲੱਗਿਆ ਹੋਵੇ ਮਹਾ।
ਡੈਕ ਹੈਗਾ ਇਹ ਚ, ਚੈੱਕ ਕਰ, ਡੈਕ ਹੈ ਚ ਮੈਨੂੰ ਲੱਗਦਾ।
ਡੈਕ ਨਹੀਂ ਹੈਗਾ, ਲਵਾਉਣਾ ਪਊ।
ਹੋਲਾ ਐਂ ਕਰ ਓਏ, ਲੱਖੂ ਦੇ ਚੱਲ ਪਹਿਲਾਂ ਤਾਂ।
ਓਏ ਨਹੀਂ, ਪਹਿਲਾਂ ਇਹਦੀ ਛੱਤ ਜੀ ਖੋਲੋ।
ਪਹਿਲਾਂ ਮੈਂ ਕਹਣਾ ਲੱਖੂ ਦੇ ਚੱਲ,
ਆਉਰੋ ਖੋਲੂ।
ਉਹ ਪਹਿਲਾਂ ਡੈਕ ਲਵਾ ਕੇ ਲਿਆਵਾਂਗੇ।
ਆਪਾਂ ਡੈਕ ਲਵਾਈਏ ਪਹਿਲਾਂ। ਕੱਲਾ ਹਾਰਨ ਇਹ ਚ ਤਾਂ ਦੱਸ ਕੀ ਕਰੀਏ।
ਡੈਕ ਡਰਾਈਟ ਵਾਲਾ ਧਰ ਲੈਣੇ ਆ।
ਐ ਅਸਲ ਮੈਂ ਤਾਂ ਤੂੰ ਫੋਨ ਫੜਾ, ਸਾਡੀ ਥੋੜੀ ਜਿਹੀ ਨਾ ਕਲਿੱਪ ਲੈ ਦੇਣਾ ਜਦੋਂ ਇੱਕ ਵਾਰ ਮਾੜੀ ਜਿਹੀ।
ਮੱਛਰ ਕੇ ਲਿਆ ਕਿਸ ਲੈ ਅਬੀ ਉਹੀ ਗੇੜੇ ਦੇਈ ਜਾਂਦੇ ਨੇ ਫ੍ਰੀ ਦੇ। ਆ ਲੈ ਆ ਲੈ ਆ ਲੈ ਆ ਲੈ ਆ ਲੈ ਆ।
ਤੈਨੂੰ ਪਤਾ ਬੰਦ ਕਿੱਥੋਂ ਹੁੰਦੀ ਹੈ?
ਹਾਂ ਹਾਂ, ਚੋਕ ਵਾਲੀ ਇਹਦਾ ਦੂਈ।
ਲੈ ਆ ਜਾ। ਮੇਰੀ ਗੱਲ ਸੁਣ ਲੈ ਬਾਈ ਇੱਕ, ਠੀਕ ਆ?
ਹਾਂ
ਤੈਂ ਕਹਦੀ ਜੀਪ ਤੇ ਜਾਣਾ, ਜੀਪ ਆਪਾਂ ਲਿਆਂਦੀ।
ਹਾਂ ਹਾਂ
ਹੁਣ ਰਹਿ ਗਈ ਗੱਲ ਬੰਦਿਆਂ ਦੀ। ਬੰਦੇ ਜੇ ਹੱਥ ਨੇ ਤੇਰੇ ਬੰਦੇ ਕੋਈ ਘੂਰ ਕੇ ਵੀ ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ, ਫਿਰ ਤੇਰੇ ਜੂਤ ਪੈਣਗੇ।
ਹਾਂ ਹਾਂ, ਨਾ ਨਾ, ਸਾਰਿਆਂ ਨੂੰ ਲੈ ਕੇ ਚੱਲਣਾ।
ਬੰਦੇ ਘੱਟੋ ਘੱਟ ਛੇ ਚਾਹੀਦੇ ਨੇ ਆਪਾਂ ਨੂੰ।
ਛੇ ਬਾ ਠੀਕ ਹੈ।
ਇੱਕ, ਦੋ, ਤਿੰਨ, ਚਾਰ, ਪੰਜਵਾਂ ਮੈਂ, ਛੇਵਾਂ ਤੂੰ ਉਰੇ, ਠੀਕ ਹੈ?
ਹਾਂ, ਮੈਂ ਤਾਂ ਚਲਾਉਂਗਾ।
ਚੱਲ ਮੈਂ ਉਰੇ ਲਾ ਲਾ ਪੰਜਵਾਂ, ਛੇਵਾਂ ਤੂੰ, ਠੀਕ ਆ?
ਹਾਂ ਬਾ ਠੀਕ ਹੈ, ਠੀਕ ਹੈ। ਡੈਕ ਦੀ ਘਾਟ ਮਾਰਦੀ ਇਹਦੇ ਲੈ।
ਮੱਛਰੇ ਹੋਏ ਨੇ ਭਾਈ ਪੂਰੇ, ਤੁਹਾਨੂੰ ਪਤਾ ਹੀ ਆ ਕਰਨ ਹੋਰੀ।
ਹਾਂ
ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਹੁਣ ਚੱਲ ਜੀਪ ਲਿਆਏ, ਆਪਾਂ ਖੜਾ ਦਿੰਨੇ ਆ, ਚੰਗੀ ਭਲੀ ਘਰੇ ਵਾੜਤੀ ਦੀ। ਕਹਿੰਦੇ ਨਾ ਜੀ, ਜਿਹੜੇ ਜਿਹੜੇ ਬੰਦਿਆਂ ਨੂੰ ਲੈ ਕੇ ਜਾਣਾ ਨਾਲ, ਕਹਿੰਦੇ ਪਹਿਲਾਂ ਦਿਖਾ ਕੇ ਆਵਾਂਗੇ ਉਹਨਾਂ ਨੂੰ।
ਵੀ ਆ ਜੀ ਜੀ ਆ।
ਹਾਂ ਵੀ ਇਹ ਚ ਜਾਣਾ ਇਹਦੇ ਨਾਲ, ਕਹਿੰਦਾ ਜੇ ਕੋਈ ਮਿਸ ਮਾਰਦਾ ਹੋਊਗਾ ਉਹ ਵੀ ਨਹੀਂ ਵੱਜਣੀ, ਕਹਿੰਦਾ ਉਹ ਤੋਂ ਫਿਰ ਉਹ ਕਹੂਗਾ ਵੀ ਮੈਂ ਤਾਂ ਜਾਣੀ ਜਾਣਾ ਬਾਈ।
ਹਾਂ, ਅਗਲਾ ਜਾਊ, ਛੱਤ ਲਾ ਦਾਂਗੇ।
ਛੱਤ ਛੁੱਤ ਨਹੀਂ ਲਾਉਣੀ ਅਗਲੇ ਦੀ, ਕਿਤੇ ਜਾਬੜੇ ਖਾਲੇ ਉਰੇ।
ਆਦੇ ਨੱਟ ਨੇ ਦੋ ਦੋ
ਹਾਂ, ਦੋ ਦੋ ਨਟ ਹੋਣ ਚਾਹੇ ਚਾਰ ਚਾਰ ਹੋਣ, ਛੱਤ ਛੁੱਤ ਨਹੀਂ ਲਾਉਣੀ, ਅਹੀਂ ਜਾਣਾ।
ਚੱਕ ਦਾਂਗੇ ਬਾਹਰ ਜ਼ਰੂਰੀ।
ਜੇ ਮੈਂ ਅਗਲੇ ਦੀ ਲਿਆਂਦੀ ਉਵੇਂ ਮੁੜ ਕੇ ਆਉਣੀ ਆ। ਚੱਲ ਕਰਾ ਬੰਦਿਆਂ ਕੋਲੇ
ਸਟਾਰਟ ਕਿਵੇਂ ਹੁੰਦੀ ਐ?
ਕਰ ਸਟਾਰਟ ਆਈ ਹੂ। ਓਏ ਚੱਲ ਛੋਟੂ ਪਿੱਛੇ ਬੈ ਕਰ ਪੁੱਤਾ।
ਪੈਟਰੋਲ ਆ ਕਿ ਡੀਜ਼ਲ ਆ ਇਹ? ਰੇਸ ਰੂਸ ਦਾ ਪਤਾ ਲੱਗ ਜੂ।
ਡੀਜ਼ਲ ਹੈ ਡੀਜ਼ਲ ਪੁੱਤ, ਡੀਜ਼ਲ। ਕਲੱਚ ਤੇ ਤੁਰਦੀ ਹੈ ਤਾਂ।
ਉੜਦੀ ਦਾ
ਆ ਗਿਆ ਜੀ ਹੈਰੀ ਦਾ ਘਰ, ਹਵੇਲੀ ਆ ਗਈ ਹੈਰੀ ਦੀ। ਆਹ ਥਾਂ ਲੈ ਲੈ ਇਹਨਾਂ ਨੇ, ਹੁਣ ਤਿਆਰ ਕਰਨੀ ਹੈ ਇਹ ਹੈ ਵੱਡੀ ਪਾਉਣੀ ਐ
ਤਿਆਰ ਕਰਨੀ ਹੋਰ ਵੱਡੀ ਪਾਉਣੀ ਹੈ।
ਤਿੰਨ ਮੰਜ਼ਲੀ ਪਾ ਦਿੰਨੇ ਆ ਫਿਰ, ਕਹਿ ਦਿਆ ਕਰਾਂਗੇ ਨਾਲੇ।
ਦੋਵੇਂ ਪਾਵਾਂਗੇ, ਦੁਕਾਨਾਂ ਪਾਵਾਂਗੇ ਨਾਲੇ ਮੂਰੇ ਸ਼ਾਪਿੰਗ ਸ਼ਾਪਿੰਗ।
ਕੋਠੀ ਫਿਰਨੀ ਤੇ ਪਾਉਣੀ ਤਿੰਨ ਮੰਜ਼ਲੀ, ਤੋੜਨਾ ਰਿਕਾਰਡ ਮੈਂ ਸ਼ਰੀਕਾਂ ਵਾਲਾ ਨਹੀਂ।
ਕਿਉਂ ਓਏ?
ਫੁੱਲ ਜਾਓ ਤੁਹਾਨੂੰ ਫੁੱਲ ਜਾਓ।
ਹੈ ਤੂੰ ਐਂ ਦੱਸ ਵੀ ਜੱਜ ਰਹੀ ਆ ਗੱਡੀ ਆਪਣੀ? ਹੈ ਚਿੱਟਾ ਚਾਦਰਾ ਲਾ ਲਈ ਪਰ ਤੂੰ ਅੱਜ ਮੋਰਨੀ ਵਾਲਾ।
ਪੂਰੀ ਜੱਜ ਧੋਤੀ ਨਹੀਂ ਹੈ, ਧੋਤੀ ਨਹੀਂ ਹੋਏ ਧੋਤੀ ਦਾ ਪਈ ਆ ਦੇਖ ਹੈ।
ਹੈਂ ਓਏ, ਧੋਤੀ ਦਾ ਪਈਆ ਯਾਰ, ਇੱਕ ਨੰਬਰ ਦਾ ਹੈਗੀ ਆ। ਓਏ ਓਏ ਆਏਂ, ਓਏ ਸੀਟਾਂ ਹੀ ਐਵੇਂ ਨੇ, ਇਹ ਰੇਤਾ ਥੋੜੀ ਆ।
ਮੈਂ ਦਾ- ਮੈਂ ਦਾਣਾ ਲਿਆਉਣਾ ਦੂਆ ਚ ਮੈਨੂੰ ਤਾਰ ਦਿਓ।
ਓਏ ਦਾਣਾ ਲਿਆ ਤੂੰ ਚੱਲ। ਤੂੰ ਐਂ ਦੱਸ ਵੀ ਇਹ ਤੇ ਚੱਲਾਂਗੇ ਹੁਣ?
ਹੈਲੋ।
ਹਾਂ ਹਾਂ, ਇਹਦੇ ਚੱਲੋ।
ਮੋ
ਓਏ, ਉਹ ਚੁੰਡੀ ਬੜਾ।
ਓਏ ਉਹ ਜਿਹੜਾ ਚਾਦਰਾ ਹੁੰਦਾ, ਚਾਦਰ ਤੇ ਮੋਹਰ ਹੁੰਦਾ, ਉਹ
ਉਹ ਉਹਨੂੰ ਕਹਿਦਾ ਮੈਂ ਬਾਰੇ ਚੜਾ ਦੇ, ਚਾਬੀ ਉੱਤੇ ਰੱਖ ਦੀ।
ਹਾਂ, ਚਾਦਰ ਤੇ ਮੋਰ ਚਬਾ ਕੇ ਬਹਿਣਾ, ਚੌੜਾ ਹੋ ਕੇ ਬਹਿਣਾ।
ਚਾਦਰਾ ਬੰਨ ਲਈ ਅੱਜ, ਕੁੜਤਾ ਬਣੀ ਚੱਟਾ। ਲੈ ਚੱਲ ਓਏ ਬੱਚੀ, ਤੋਰ ਕੇ ਪਿੰਡ 'ਚ ਗੇੜਾ ਦੇ ਪਹਿਲਾਂ ਇੱਕ।
ਓਏ ਦਰ ਦਰ ਹਵਾ
ਗਾਣੇ ਕਦੋਂ ਲਾ ਰਹੇ ਤੁਸੀਂ? ਗਾਣੇ ਬਾਰੇ ਦੱਸੋ।
ਗਾਣੇ ਐਕਚੁਅਲੀ ਪਤਾ ਕੀ ਆ, ਇਹ ਚ ਜੇ ਆਪਾਂ ਸਿਸਟਮ ਧਰਾਇਆ ਨਹੀਂ ਹੋਇਆ, ਨਵੀਂ ਲਿਆਂਦੀ ਆ ਨਾ।
ਅੱਛਾ ਅੱਛਾ, ਮਾਂ ਕਹਿੰਦੇ ਉਹ ਸਿਆਣੇ ਹੋ।
ਹਾਂ, ਨਾ ਨਾ ਸਿਆਣੇ ਨਹੀਂ।
ਤਾਰਾਂ ਮੱਚ ਗਈਆਂ।
ਬਾਕੀ ਥੋੜਾ ਡਰ ਆਪਾਂ ਨੂੰ ਐ ਵੀ ਹੋ ਰਿਹਾ, ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਹਿਤਾ ਵੀ ਜਿਹੜਾ ਗੰਦ ਪਾਊਗਾ ਉਧਰ ਜੂਤ ਲਾਵਾਂਗੇ ਸਿੱਧਮ ਸਿੱਧੇ।
ਹਾਂ, ਚੱਲ
ਐ ਮੁੰਡੇ, ਤੁਸੀਂ ਐ ਦੱਸੋ ਜਾਣਾ ਕਿੱਥੇ ਹੁਣ?
ਆਊਟਲੈਟ।
ਜਾਣਾ ਤਾਂ ਸ਼ਾਮ ਨੂੰ ਤਾਂ ਆਊਟਲੈਟ ਚੱਲਦੇ ਆ,
ਕਿਹੜੇ ਜਾ?
ਹੰਡਿਆਏ।
ਜਿੱਥੇ ਮਰਜ਼ੀ ਵਗ ਚਲੋ, ਹੰਡਿਆਏ ਵਗ ਚਲੋ, ਸੰਗਰੂਰ ਵਗ ਚਲੋ,
ਹੰਡਿਆਏ ਹੀ ਚੱਲਾਂਗੇ ਫਿਰ,
ਹੰਡਿਆਏ।
ਆਪਣੀ ਹੈ।
ਸੰਗਰੂਰ ਨਹੀਂ ਹੰਡਿਆਏ ਚੱਲਾਂਗੇ। ਹੁਣ ਦੱਸੋ।
ਹੁਣ ਪਿੰਡ ਚ ਹੀ, ਪਿੰਡ ਚ ਹੀ
ਹੁਣ ਮੈਂ ਤਾਂ ਕਹਿੰਦਾ ਨਹਿਰ ਤੇ ਚੱਲਦੇ ਆ
ਹੈਂ? ਨਾ ਨਹੀਂ ਨਹੀਂ, ਨਹਿਰ ਤੇ ਨਹੀਂ,
ਨਾ ਕੇ ਆਉਣਾ, ਸਹੀ ਗੱਲ ਆ।
ਜਾਂ ਪੂਲ ਤੇ ਚੱਲੋ।
ਖੇਡ ਚ ਚਲੋ, ਖੇਡ ਚ।
ਪੂਲ ਤੇ ਮਣੀਆਂ। ਉਹ ਕਿਵੇਂ ਉਤਰੀ, ਕਬੂਤਰ ਚੋਰੀ ਕਰ ਲਿਆ ਓਏ।
ਆਹ ਓਏ, ਆਹ ਓਏ,
ਓਏ ਕਬੂਤਰ ਓਏ,
ਖੁੱਡਾ ਪੱਟ ਲਏ ਬਈ ਖੜਿਆਲ ਤੋਂ, ਉੱਡ ਜੂ
ਤੇਰੇ ਸਫਾਈ ਦਵਾ ਕੇ ਲਿਆਇਆ ਬਈ ਬੰਦਾ। ਉਹ ਤੇਰੀ ਮਾਂ
ਤੇਰਾ। ਬਾਜੀ ਵਾਲਾ ਓਏ, ਬਾਜੀ ਜੰਡ ਦਾ ਏ, ਬਾਜੀ ਜੰਡ ਦਾ ਏ।
ਸਾਰੇ ਭੱਜ ਜਿੱਦਾਂ ਭੱਜ ਲਾਉਣੀਆਂ ਨੇ। ਓਏ ਆਹ ਓਏ, ਇਹਦਾ ਕਮੇਰ ਹੈ ਬਾਜੀ ਜਾਂਦਾ ਓਏ ਝੂਤ ਆ ਕਮੇਰ ਆ ਭੈਣ, ਜਦੋਂ ਬਿਮਾਰੀ ਲੈ ਕੇ ਸਾਡੇ ਹੱਥ ਲਾਈ ਜਾਂਦੇ।
ਹਾਂ।
ਓਏ ਕਮੇਰ ਵਾਲੇ ਨੇ, ਕਮੇਰ ਵਾਲੇ ਸੌ
ਭੈਣ ਦਾ ਲੜਾ।
ਕਮੇਰ ਕਮੂਰ
ਲੱਗੇ।
ਬਿਮਾਰੀ ਵਾਲੇ ਹੱਥ ਲਾਈ
ਆਹ ਡੂਢ
ਨੀ, ਅੱਖ ਦੇਖ ਲੈ ਬਾਜ
ਜਾਂਦੇ ਆ।
ਸੌ ਦਾ, ਕਦੇ ਆਹ ਡੂਢ ਸੌ ਦਾ।
ਵਰਗੀ ਇਹਦੀ।
ਓਏ ਓਏ, ਨਾ ਨਾ ਨਾ, ਇਹਨੂੰ ਓਏ ਇਹਨੂੰ ਬੁਰਸ਼ ਕਰਾ ਦੇ।
ਹੱਥ ਤੋਤੇ ਨੇ ਕਦੇ
ਓਏ ਬਾਜੀ, ਓਏ ਬਾਜੀਆਂ ਬਹੁਤ ਜਿੱਤੀਆਂ ਨੇ ਅੱਜ ਕੱਲ।
ਬਾਜੀਆਂ ਵਾ, ਆਪਾਂ ਸਕੂਟਰੀ ਅਸੀਂ ਜਿੱਤੀ ਹੋਈ ਆ।
ਅੱਛਾ
ਬਿਮਾਰੀ ਵਾਲੇ ਹੱਥ ਲਾ ਦੇ, ਬਿਮਾਰੀ ਵਾਲੇ ਹੱਥ ਲਾਈ ਜਾਂਦੇ, ਪਰਾਂ ਰੱਖ।
ਗੁੱਡੂ ਐ। ਚਲੋ ਓਕੇ ਬਾਈ, ਟਾਟਾ।
ਚੱਲ ਚੱਲੀ ਆਪਾਂ ਇਹਨਾਂ ਨਾਲ ਕੀ ਉਹ। ਬਾਈ ਟਾਟਾ ਬਾਜੀ ਡਾਵਾਂਗੇ।
ਠੀਕ ਆ ਠੀਕ ਆ, ਆ ਤੇਰੇ ਸਾਥ ਕੇ।
ਲੱਤਾਂ ਨਾ ਕਰਦੀ ਆ।